ਉਸ ਸੰਬੰਧ ਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਇਹ ਬੜੀ ਪ੍ਰੀਲਿਮਿਨਰੀ ਸਟੇਜ ਹੈਗੀ ਕਿਸੇ ਨੂੰ ਜਾਸੂਸ ਕਹਿਣਾ। ਸਾਨੂੰ ਇੱਕ ਇਨਫੋਰਮੇਸ਼ਨ ਜਿਹੜੀ ਹੈਗੀ ਕੈਂਟ ਦੇ ਵਿੱਚੋਂ ਮੌਸੂਲ ਹੋਈ ਹੈ ਕਿ ਇੱਕ ਬੰਦਾ ਜਿਹੜਾ ਹੈਗਾ ਸੁਨੀਲ ਕੁਮਾਰ ਨਾਮ ਦਾ ਵਿਅਕਤੀ ਹੈ, ਉਹਨਾਂ ਨੇ ਇਹਦੇ ਰਿਗਾਰਡਿੰਗ ਸਾਨੂੰ ਇਨਫੋਰਮੇਸ਼ਨ ਸ਼ੇਅਰ ਕੀਤੀ ਗਈ ਹੈ ਕਿ ਇਹਦੀ ਗਤੀਵਿਧੀ ਜਿਹੜੀਆਂ ਹੈਗੀਆਂ ਨੇ ਸਾਨੂੰ ਸ਼ੱਕੀ ਜਾਪਦੀਆਂ ਨੇ। ਸੋ ਮੇਨ ਪਰਪਸ ਜਿਹੜਾ ਹੈਗਾ ਸਾਡਾ ਬੇਸਿਕਲੀ ਅਸੀਂ ਇਹ ਸੁਨੀਲ ਕੁਮਾਰ ਨਾਮ ਦਾ ਵਿਅਕਤੀ ਹੈ, ਮੋਚੀ ਦਾ ਕੰਮ ਕਰ ਰਿਹਾ ਸੀ 7-8 ਸਾਲ ਤੋਂ ਵਿੱਚ ਕੈਂਟ ਦੇ ਵਿੱਚ, ਤੇ ਇਹਦੇ ਮੋਬਾਈਲ ਦੇ ਵਿੱਚ ਕੁਝ ਡਾਟਾ ਜਿਹੜਾ ਹੈਗਾ, ਕੁਝ ਚੈਟਸ ਇਹਨੇ ਜਿਹੜੀ ਕੀਤੀਆਂ ਸੀਗੀਆਂ, ਇੱਕ ਮਤਲਬ ਜਿਹਦੇ ਬੇਸਿਕਲੀ ਜਿਹਨੂੰ ਲੜਕੀ ਦੱਸਿਆ ਸੀਗਾ, ਇਹ ਲੜਕੀ ਸਮਝ ਕੇ ਗੱਲ ਕਰ ਰਿਹਾ ਸੀਗਾ। ਉਹਦੇ ਵਿੱਚ ਸਾਡਾ ਮੇਨ ਜਿਹੜਾ ਹੈਗਾ ਮੋਟਿਵ ਇਹ ਹੈ ਚੈੱਕ ਕਰਨਾ ਵੀ ਇਹਦੇ ਵੱਲੋਂ ਕੋਈ ਇਨਫੋਰਮੇਸ਼ਨ ਉਹਦੇ ਨਾਲ ਸ਼ੇਅਰ ਤਾਂ ਨਹੀਂ ਕੀਤੀ ਗਈ। ਸੋ ਉਸ ਸੰਬੰਧ ਦੇ ਵਿੱਚ ਅਸੀਂ ਫਿਲਹਾਲ ਥਾਣਾ ਕੈਂਟ ਦੇ ਵਿੱਚ ਮੁਕੱਦਮਾ ਦਰਜ ਕਰ ਲਿਆ। ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ ਵੱਖ-ਵੱਖ ਐਂਗਲਸ ਦੇ ਵਿੱਚ।
ਤੁਸੀਂ ਦੇਖ ਰਹੇ ਹੋ Rozana Spokesman. Bathinda ਕੈਂਟ ਦੇ ਵਿੱਚ ਇੱਕ ਜਾਸੂਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਇਹ ਸਾਰੀ ਗੱਲਬਾਤ ਕਰਦੇ ਹਾਂ, ਕਿਉਂਕਿ ਸਵੇਰ ਤੋਂ ਹੀ ਜਿਹੜੀਆਂ ਖਬਰਾਂ ਚੱਲ ਰਹੀਆਂ ਕਿ ਪਾਕਿਸਤਾਨ ਨਾਲ ਲਿੰਕ ਸੀਗਾ, ਕਿਸੇ ਲੜਕੀ ਦੇ ਨਾਲ ਲਿੰਕ ਸੀਗਾ। ਤਾਂ ਸਾਡੇ ਨਾਲ ਬਠਿੰਡਾ ਦੇ ਐਸਪੀ ਸਿਟੀ ਨਰਿੰਦਰ ਸਿੰਘ ਨੇ। ਐਸਪੀ ਸਾਹਿਬ, ਕੀ ਮਾਮਲਾ ਕੀ ਹੈ ਪੂਰਾ? ਜਾਸੂਸ ਦੀਆਂ ਖਬਰਾਂ ਆ ਰਹੀਆਂ ਸਵੇਰ ਤੋਂ ਵੀ ਇਹ ਇੱਕ ਜਾਸੂਸ ਫੜਿਆ ਗਿਆ ਹੈ ਕੈਂਟ ਦੇ ਵਿੱਚ, ਉਹ ਮੋਚੀ ਦਾ ਕੰਮ ਕਰਦਾ ਸੀ।
ਬੇਸਿਕਲੀ ਜਿਹੜੀ ਇੱਕ ਕੁਝ ਇਨਫੋਰਮੇਸ਼ਨ ਸੋਸ਼ਲ ਮੀਡੀਆ ਦੇ ਉੱਪਰ ਸ਼ੇਅਰ ਕੀਤੀ ਜਾ ਰਹੀ ਕਿ ਬਠਿੰਡਾ ਪੁਲਿਸ ਵੱਲੋਂ ਇੱਕ ਜਾਸੂਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਸ ਸੰਬੰਧ ਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਇਹ ਬੜੀ ਪ੍ਰੀਲਿਮਿਨਰੀ ਸਟੇਜ ਹੈਗੀ ਕਿਸੇ ਨੂੰ ਜਾਸੂਸ ਕਹਿਣਾ। ਸਾਨੂੰ ਇੱਕ ਇਨਫੋਰਮੇਸ਼ਨ ਜਿਹੜੀ ਹੈਗੀ ਕੈਂਟ ਦੇ ਵਿੱਚੋਂ ਮੌਸੂਲ ਹੋਈ ਹੈ ਕਿ ਇੱਕ ਬੰਦਾ ਜਿਹੜਾ ਹੈਗਾ ਸੁਨੀਲ ਕੁਮਾਰ ਨਾਮ ਦਾ ਵਿਅਕਤੀ ਹੈ, ਉਹਨਾਂ ਨੇ ਇਹਦੇ ਰਿਗਾਰਡਿੰਗ ਸਾਨੂੰ ਇਨਫੋਰਮੇਸ਼ਨ ਸ਼ੇਅਰ ਕੀਤੀ ਗਈ ਹੈ ਕਿ ਇਹਦੀ ਗਤੀਵਿਧੀ ਜਿਹੜੀਆਂ ਹੈਗੀਆਂ ਨੇ ਸਾਨੂੰ ਸ਼ੱਕੀ ਜਾਪਦੀਆਂ ਨੇ, ਤੇ ਉਹਨਾਂ ਨੂੰ ਅਸੀਂ ਵੈਰੀਫਾਈ ਕਰਨ ਵਾਸਤੇ ਉਹਨਾਂ ਨੇ ਸਾਨੂੰ ਪੁਲਿਸ ਦੇ ਹੈਂਡਓਵਰ ਕੀਤਾ। ਸੋ ਮੇਨ ਪਰਪਸ ਜਿਹੜਾ ਹੈਗਾ ਸਾਡਾ ਬੇਸਿਕਲੀ ਅਸੀਂ ਇਹ ਸੁਨੀਲ ਕੁਮਾਰ ਨਾਮ ਦਾ ਵਿਅਕਤੀ ਹੈ, ਮੋਚੀ ਦਾ ਕੰਮ ਕਰ ਰਿਹਾ ਸੀ 7-8 ਸਾਲ ਤੋਂ ਵਿੱਚ ਕੈਂਟ ਦੇ ਵਿੱਚ, ਤੇ ਇਹਦੇ ਮੋਬਾਈਲ ਦੇ ਵਿੱਚ ਕੁਝ ਡਾਟਾ ਜਿਹੜਾ ਹੈਗਾ, ਕੁਝ ਚੈਟਸ ਇਹਨੇ ਜਿਹੜੀ ਕੀਤੀਆਂ ਸੀਗੀਆਂ, ਇੱਕ ਮਤਲਬ ਜਿਹਦੇ ਬੇਸਿਕਲੀ ਜਿਹਨੂੰ ਲੜਕੀ ਦੱਸਿਆ ਸੀਗਾ, ਇਹ ਲੜਕੀ ਸਮਝ ਕੇ ਗੱਲ ਕਰ ਰਿਹਾ ਸੀਗਾ। ਤਾਂ 2023 ਤੋਂ ਬਾਅਦ ਜਿਹੜੀ ਹੈਗੀ ਜਿਹੜੀ ਚੈਟ ਹੈਗੀ 2023 ਦੀ ਹੈ। ਉਸ ਤੋਂ ਬਾਅਦ ਅਸੀਂ ਜਿਹੜੀ ਹੈਗੀ ਮੋਬਾਈਲ ਅਸੀਂ ਕਬਜ਼ੇ ਦੇ ਵਿੱਚ ਲੈ ਕੇ ਉਹਦੀ ਫੋਰੈਂਸਿਕ ਐਨਾਲਿਸਿਸ ਕਰਵਾ ਰਹੇ ਹਾਂ। ਉਹਦੇ ਵਿੱਚ ਸਾਡਾ ਮੇਨ ਜਿਹੜਾ ਹੈਗਾ ਮੋਟਿਵ ਇਹ ਹੈ ਚੈੱਕ ਕਰਨਾ ਵੀ ਇਹਦੇ ਵੱਲੋਂ ਕੋਈ ਇਨਫੋਰਮੇਸ਼ਨ ਉਹਦੇ ਨਾਲ ਸ਼ੇਅਰ ਤਾਂ ਨਹੀਂ ਕੀਤੀ ਗਈ। ਸੋ ਉਸ ਸੰਬੰਧ ਦੇ ਵਿੱਚ ਅਸੀਂ ਫਿਲਹਾਲ ਥਾਣਾ ਕੈਂਟ ਦੇ ਵਿੱਚ ਮੁਕੱਦਮਾ ਦਰਜ ਕਰ ਲਿਆ। ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ ਵੱਖ-ਵੱਖ ਐਂਗਲਸ ਦੇ ਵਿੱਚ। ਤੇ ਤਫਤੀਸ਼ ਮੁਕੰਮਲ ਹੋਣ ਤੇ ਜਦੋਂ ਫੋਰੈਂਸਿਕ ਐਨਾਲਿਸਿਸ ਜਿਹੜਾ ਕੰਪਲੀਟ ਹੋਣ ਤੋਂ ਬਾਅਦ ਜਿਹੜਾ ਹੈਗਾ ਦੱਸਿਆ ਜਾ ਰਿਹਾ। ਫਿਲਹਾਲ ਇਸ ਸਟੇਜ ਦੇ ਉੱਪਰ ਕਿਸੇ ਨੂੰ ਜਾਸੂਸ ਕਹਿਣਾ ਜਿਹੜਾ ਹੈਗਾ ਉਹ ਜ਼ਿਆਦਾ ਹੋਊਗਾ।
ਪਰ ਕੈਂਟ ਦੇ ਜਿਹੜੇ ਅਧਿਕਾਰੀ ਹੈਗੇ, ਪੁੱਛਗਿੱਛ ਉਹਨਾਂ ਨੇ ਵੀ ਕੀਤੀ ਹੋਣੀ, ਕੁਝ ਉਹ ਮੰਨਿਆ ਵੀ ਕੋਈ ਲਿੰਕ ਸੀਗਾ ਜਾਂ ਕੁਝ ਭੇਜਿਆ ਕੁਝ ਉਹਨੇ, ਕੋਈ ਫੋਟੋਗ੍ਰਾਫਸ ਜਾਂ ਕੈਂਟ ਦੀ ਇਨਫੋਰਮੇਸ਼ਨ ਕੋਈ ਦਿੱਤੀ ਹੋਵੇ?
ਆ ਦੇਖੋ, ਜਿਹੜੀ ਸਿਰਫ ਚੈਟ ਹੈਗੀ, ਕਿਉਂਕਿ ਜਿਹੜੀ ਦੂਜਾ ਬੰਦਾ ਹੈਗਾ ਉਹ ਆਪਣੇ ਆਪ ਨੂੰ ਲੜਕੀ ਦੱਸ ਕੇ ਉਹਨੇ ਗੱਲ ਕਰ ਰਿਹਾ ਸੀਗਾ। ਜਿੱਦਾਂ ਅੱਜਕੱਲ ਸਾਈਬਰ ਫਰਾਡਸ ਦੇ ਉੱਪਰ ਹਨੀ ਟਰੈਪ ਦੇ ਕਈ ਕਾਲਸ ਆਉਂਦੀਆਂ ਨੇ, ਸੋ ਉਸੇ ਸਿਮਿਲਰ ਤਰਜ਼ ਦੇ ਉੱਪਰ ਜਿਹੜੀ ਹੈਗੀ ਇਹਦੇ ਨਾਲ ਗੱਲ ਸ਼ੁਰੂ ਕੀਤੀ ਗਈ ਸੀ। ਉਹ ਆਪਣੇ ਆਪ ਨੂੰ ਲੜਕੀ ਦੱਸ ਰਿਹਾ ਸੀਗਾ, ਬਟ ਇਹਦੇ ਵੱਲੋਂ ਕੋਈ ਚੈੱਕ ਨਹੀਂ ਕੀਤਾ ਜਾਂ ਫੋਟੋਜ਼ ਵਗੈਰਾ ਨਹੀਂ ਹੈਗੀਆਂ। ਉਹ ਤਾਂ ਕੋਈ ਵੀ ਜਦੋਂ ਇੱਕ ਦੋ ਫੋਟੋ ਸ਼ੇਅਰ ਕੀਤੀਆਂ ਹੋਈਆਂ ਨੇ, ਉਹ ਸੋਸ਼ਲ ਮੀਡੀਆ ਤੋਂ ਚੱਕ ਕੇ ਜਾਂ ਨੈਟ ਦੇ ਉੱਪਰ ਚੱਕ ਕੇ ਇੱਕ ਬੰਦਾ ਸ਼ੇਅਰ ਕਰ ਦਿੰਦਾ। ਸੋ ਬੇਸਿਕਲੀ ਸਾਡਾ ਪਰਪਸ ਹੈਗਾ ਵੀ ਚੈੱਕ ਕਰਨਾ ਵੀ ਇਹਦੇ ਵੱਲੋਂ ਕੋਈ ਇਨਫੋਰਮੇਸ਼ਨ ਸ਼ੇਅਰ ਤਾਂ ਨਹੀਂ ਕੀਤੀ ਗਈ। ਉਸ ਸੰਬੰਧ ਦੇ ਵਿੱਚ ਅਸੀਂ ਜਿਹੜਾ ਮੋਬਾਈਲ ਉਹਦੀ ਫੋਰੈਂਸਿਕ ਐਨਾਲਿਸਿਸ ਕਰਵਾ ਰਹੇ ਹਾਂ।
ਕੋਈ ਇਹਨੇ ਪੁੱਛਗਿੱਛ ਤੋਂ ਦੱਸਿਆ, ਕੋਈ ਪੈਸੇ ਪੂਸੇ ਦਾ ਲਾਲਚ ਵੀ ਦਿੱਤਾ ਗਿਆ ਵੀ ਪੈਸੇ ਭੇਜੇ ਆ ਕੁਛ ਇਹਨੂੰ, ਜਾਂ ਕੁਛ ਹੈਗਾ ਸਾਹਮਣੇ?
ਫਿਲਹਾਲ ਜਿਹੜੀ ਪੈਸੇ ਭੇਜਣ ਵਾਲੀ ਜਿਹੜੀ ਗੱਲ ਸਾਹਮਣੇ ਨਹੀਂ ਆਈ।
ਦੇਖੋ, ਅੱਜ ਸੋਸ਼ਲ ਮੀਡੀਆ ਦੇ ਵਿੱਚ ਵੀ ਇਹ ਚੀਜ਼ ਫੈਲਾਈ ਜਾ ਰਹੀ ਵੀ ਇਹਨੂੰ ਪੈਸੇ ਭੇਜੇ ਆ, ਉਹਦੇ ਸਬੰਧ ਦੇ ਵਿੱਚ ਜਿਹੜੀ ਪ੍ਰੀਲਿਮਿਨਰੀ ਸਟੇਜ ਦੇ ਉੱਤੇ ਕੋਈ ਵੀ ਪੈਸੇ ਭੇਜਣ ਵਾਲੀ ਗੱਲ ਸਾਹਮਣੇ ਨਹੀਂ ਆਈ ਹੈ।
ਬੜਾ ਸੈਂਸਿਟਿਵ ਹੈਗਾ ਜੀ ਮਾਮਲਾ, ਪਹਿਲਗਾਮ 'ਚ ਵੱਡਾ ਆਤੰਕੀ ਹਮਲਾ ਹੋਇਆ। ਹੋਰ ਬਠਿੰਡਾ ਪੁਲਿਸ ਹੋਰ ਕਿਸ ਤਰੀਕੇ ਕੋਈ ਬੜੇ ਸ਼ਹਿਰ ਦੇ ਵਿੱਚ ਇਸ ਤਰੀਕੇ ਨਾਲ ਬੰਦੇ ਜਿਹੜੇ ਕੰਮ ਕਰਦੇ ਆ, ਉਹਨਾਂ ਦੀ ਕੋਈ ਵੈਰੀਫਿਕੇਸ਼ਨ ਵਗੈਰਾ ਕੀਤੀ ਜਾ ਰਹੀ, ਕੋਈ ਇਨਪੁਟਸ ਕੋਈ ਹੈਗੇ ਕਿਸੇ ਤਰੀਕੇ ਦੇ?
ਸਭ ਤੋਂ ਪਹਿਲਾਂ ਤਾਂ ਮੈਂ ਅਪੀਲ ਕਰਨਾ ਚਾਹਾਂਗਾ ਕਿ ਜਦੋਂ ਵੀ ਕੋਈ ਵੀ ਇਨਫੋਰਮੇਸ਼ਨ ਕੋਈ ਵੀ ਬੰਦਾ ਸੋਸ਼ਲ ਮੀਡੀਆ ਦੇ ਉੱਪਰ ਸ਼ੇਅਰ ਕਰਦਾ ਤਾਂ ਉਸ ਨੂੰ ਪਹਿਲਾਂ ਵੈਰੀਫਾਈ ਕੀਤਾ ਜਾਵੇ। ਕੋਈ ਵੀ ਇਨਫੋਰਮੇਸ਼ਨ ਨੂੰ ਬਿਨਾਂ ਵੈਰੀਫਾਈ ਕੀਤੇ ਜਿਹੜਾ ਹੈਗਾ ਸੋਸ਼ਲ ਮੀਡੀਆ ਪਲੇਟਫਾਰਮ ਤੇ ਸ਼ੇਅਰ ਨਾ ਕੀਤਾ ਜਾਵੇ। ਕਈ ਵਾਰੀ ਕੋਈ ਗਲਤ ਇਨਫੋਰਮੇਸ਼ਨ ਜਦੋਂ ਸ਼ੇਅਰ ਕਰ ਦਿੰਦੇ ਆ ਤਾਂ ਉਹਦੇ ਨਾਲ ਵੀ ਜਿਹੜੀ ਹੈਗੀ ਆ ਇੱਕ ਅਲੱਗ ਤਰ੍ਹਾਂ ਦਾ ਮਾਹੌਲ ਪੈਦਾ ਹੋ ਜਾਂਦਾ। ਸੋ ਬੇਸਿਕਲੀ ਜਦੋਂ ਵੀ ਆਪਾਂ ਕੋਈ ਚੀਜ਼ ਪਲੇਟਫਾਰਮ ਦੇ ਉੱਪਰ ਜਾਂ ਸੋਸ਼ਲ ਮੀਡੀਆ ਦੇ ਉੱਪਰ ਸ਼ੇਅਰ ਕਰਦੇ ਹਾਂ ਤਾਂ ਉਹਦੇ ਫੈਕਟਸ ਨੂੰ, ਉਹਦੀ ਵੈਰਾਸਿਟੀ ਨੂੰ ਪਹਿਲਾਂ ਚੈੱਕ ਕਰ ਲਿਆ ਜਾਵੇ, ਉਸ ਤੋਂ ਬਾਅਦ ਹੀ ਜਿਹੜਾ ਹੈਗਾ ਸ਼ੇਅਰ ਕੀਤਾ ਜਾਵੇ।
ਅੱਛਾ, ਹੁਣ ਇਹਦੇ ਖਿਲਾਫ ਕੀ ਕਾਰਵਾਈ ਕੀਤੀ ਹੁਣ?
ਫਿਲਹਾਲ ਅਸੀਂ ਥਾਣਾ ਕੈਂਟ ਦੇ ਵਿੱਚ ਮੁਕੱਦਮਾ ਦਰਜ ਕਰ ਲਿਆ, ਮੁਕੱਦਮਾ ਦਰਜ ਕਰਕੇ ਅੱਗੇ ਤਫਤੀਸ਼ ਸ਼ੁਰੂ ਕਰਤੀ ਹੈ। ਜਿਹਦੇ ਵਿੱਚ ਜੇ ਸਾਹਮਣੇ ਕੋਈ ਇਹਦੇ ਖਿਲਾਫ ਐਵੀਡੈਂਸ ਸਾਹਮਣੇ ਆਇਆ ਤਾਂ ਉਸ ਮੁਤਾਬਕ ਕਾਰਵਾਈ ਕਰਾਂਗੇ।
ਸੋ ਸਨ ਐਸਪੀ ਸਿਟੀ ਨਰਿੰਦਰ ਸਿੰਘ, ਜਿਨ੍ਹਾਂ ਨੇ ਕਿਹਾ ਕਿ ਜਿਹੜੀ ਜਾਂਚ ਕੀਤੀ ਗਈ ਹੈ, ਇਨਵੈਸਟੀਗੇਸ਼ਨ ਜੋ ਹੈਗੀ ਹੈ, ਉਹਦੇ ਵਿੱਚ ਕਿਸੇ ਵੀ ਬੰਦੇ ਨੂੰ ਪਹਿਲੀ ਜਾਂਚ ਦੇ ਵਿੱਚ ਜਾਸੂਸ ਨਹੀਂ ਕਿਹਾ ਜਾ ਸਕਦਾ, ਪਰ ਪਾਕਿਸਤਾਨ ਦੇ ਲਿੰਕ ਸੀਗੇ ਕਿ ਉਹ ਕੁੜੀ ਵਾਕਈ ਕੁੜੀ ਸੀਗੀ, ਇਹ ਸਾਰਾ ਮਾਮਲਾ ਹਜੇ ਜਾਂਚ ਦੇ ਵਿੱਚ ਹੈਗਾ। ਤਾਂ ਫਿਲਹਾਲ ਉਹਦੇ ਖਿਲਾਫ ਮਾਮਲਾ ਦਰਜ ਕਰਕੇ ਜਿਹੜਾ ਪੁੱਛਗਿੱਛ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਬਠਿੰਡਾ ਕੈਂਟ ਦੇ ਵਿੱਚ ਇੱਕ ਸੁਨੀਲ ਕੁਮਾਰ ਨਾਮ ਦੇ ਇੱਕ ਮੋਚੀ ਨੂੰ ਗ੍ਰਿਫਤਾਰ ਕੀਤਾ, ਜਿਹੜਾ 7-8 ਸਾਲਾਂ ਤੋਂ ਲਗਾਤਾਰ ਕੈਂਟ ਦੇ ਵਿੱਚ ਮੋਚੀ ਦਾ ਕੰਮ ਕਰ ਰਿਹਾ ਸੀਗਾ। ਤਾਂ ਉਹਦਾ ਮੋਬਾਈਲ ਫੋਨ ਜਦੋਂ ਉੱਥੋਂ ਦੇ ਅਧਿਕਾਰੀਆਂ ਨੇ ਜਾਂਚ ਦੇ ਲਈ ਲਿਆ, ਕਿਉਂਕਿ ਪਹਿਲਗਾਮ 'ਚ ਜਿਹੜਾ ਹਮਲਾ ਹੋਇਆ ਉਸ ਤੋਂ ਬਾਅਦ ਜਿੰਨੇ ਵੀ ਕਹਿ ਸਕਦੇ ਹਾਂ ਕੰਟੋਨਮੈਂਟ ਦੇ ਏਰੀਆ ਹੈਗਾ, ਉੱਥੇ ਜਿੰਨੇ ਪ੍ਰਾਈਵੇਟ ਬੰਦੇ ਕੰਮ ਕਰਦੇ ਆ, ਸਾਰਿਆਂ ਦੀ ਜਿਹੜੀ ਜਾਂਚ ਇਨਵੈਸਟੀਗੇਸ਼ਨ ਆ ਉਹ ਕੀਤੀ ਜਾ ਰਹੀ ਹੈ। ਤੇ ਜਦੋਂ ਉਹਦਾ ਮੋਬਾਈਲ ਫੋਨ ਲਿੱਤਾ ਗਿਆ, ਉਹਦੇ ਵਿੱਚ ਚੈਟ ਮਿਲੀ ਹੈ। ਚੈਟ ਇੱਕ ਦੱਸਿਆ ਜਾ ਰਿਹਾ ਕਿ ਕਿਸੇ ਕੁੜੀ ਦੇ ਨਾਲ ਚੈਟ ਹੈ। ਹਾਲਾਂਕਿ ਪੁਲਿਸ ਕਹਿ ਰਹੀ ਕਿ ਜਿਹੜਾ ਸਾਈਬਰ ਕ੍ਰਾਈਮ ਬਹੁਤ ਹੁੰਦਾ, ਹਜੇ ਉਹ ਪੁਸ਼ਟੀ ਉਹਦੀ ਹੋਣੀ ਹੈ ਕਿ ਵਾਕਈ ਕੁੜੀ ਹੈਗੀ ਕਿ ਉਹਨੇ ਪੈਸਾ ਲਾਲਚ ਦਿੱਤਾ, ਇਹ ਸਾਰਾ ਕੁਝ ਹਜੇ ਜਾਂਚ ਦੇ ਵਿੱਚ ਹੈਗਾ। ਪਰ ਫਿਲਹਾਲ ਇਹ ਸੁਨੀਲ ਕੁਮਾਰ ਦੇ ਫੜੇ ਜਾਣ ਤੋਂ ਬਾਅਦ ਬਠਿੰਡਾ ਪੁਲਿਸ ਨੇ ਮਾਮਲਾ ਦਰਜ ਕਰ ਦਿੱਤਾ ਹੈ ਤੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਵੀ ਕੋਈ ਵੀ ਖਬਰ ਬਿਨਾਂ ਕਿਸੇ ਪੁਸ਼ਟੀ ਤੋਂ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਹੈ ਉਹ ਨਾ ਫੈਲਾਓ। ਤਾਂ ਫਿਲਹਾਲ ਦੇਖਦੇ ਹਾਂ ਕਿ ਹੁਣ ਸੁਨੀਲ ਕੁਮਾਰ ਦੀ ਗ੍ਰਿਫਤਾਰੀ ਤੋਂ ਬਾਅਦ ਅੱਗੇ ਕੀ ਖੁਲਾਸੇ ਨਿਕਲ ਕੇ ਸਾਹਮਣੇ ਆਉਂਦੇ ਆ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, Rozana Spokesman, Bathinda.